ਪਤਾ ਕਰੋ ਕੀ ਉਹ ਕੁੱਤਾ ਹੀ ਹੈ, ਇਸੇ ਕੁੱਤੇ ਦੇ ਕਾਰਨ ਹੋਇਆ ਐਡਾ ਵੱਡਾ ਨੁਕਸਾਨ।
ਇਸੇ
ਤੇ ਆਹ ਕਿਸੇ ਕੰਮ ਨਹੀਂ ਆਉਂਦਾ, ਇਹਦਾ ਵਿੱਚ ਵੜ ਗਿਆ ਸੀ ਜਦੋਂ ਵੱਜਿਆ।
ਇਹ ਇਹ ਤਾਂ ਵਿੱਚ ਵਾੜਤਾ ਸੀ, ਜਦੋਂ ਵਿੱਚ ਵੱਜਣਾ ਇਹ ਵਿੱਚ ਵੜ ਗਿਆ ਸੀਗਾ।
ਵੀ ਤੁਹਾਨੂੰ dhaniya ਦਿਖਾਉਣੇ ਆ ਅਸੀਂ। ਪਹਿਲਾਂ ਮੈਂ ਇੱਕ ਵੀਡੀਓ ਵੇਖੀ ਸੀ ਤੇ ਤੁਸੀਂ ਕੱਦ ਵੇਖੋ, ਵੇਖੋ ਤੁਸੀਂ ਕਿੱਡਾ ਕਿੱਡਾ ਹੈ।
ਇਹ ਵਿੱਚ ਵੱਜਣ ਵਾਲਾ ਕੁੱਤਾ ਅਵਲ ਖਰਾਣੇ ਦਾ ਪੱਕਾ ਵਸਨੀਕ ਦੱਸਿਆ ਜਾ ਰਿਹਾ ਜੀ।
ਦੋਸਤੋ, ਅਸੀਂ ਇਸ ਵਕਤ ਖੜ੍ਹੇ ਹਾਂ ਖੇਤਾਂ 'ਚ ਤੇ ਤੁਹਾਨੂੰ ਪਤਾ ਖੇਤਾਂ 'ਚ ਤੇ ਪੰਜਾਬ ਦੇ ਪਿੰਡਾਂ 'ਚ ਵੈਸੇ ਰੱਬ ਵਸਦਾ ਤੇ ਬੜਾ ਵਧੀਆ ਮਾਹੌਲ ਹੁੰਦਾ, ਕਣਕਾਂ ਪੱਕੀਆਂ। ਬਾਕੀ ਬਈ ਤੁਸੀਂ ਆਪਦਾ ਧਿਆਨ ਰੱਖਿਆ ਕਰੋ ਤੇ ਧਿਆਨ ਨਾਲ ਗੱਡੀ ਚਲਾਇਆ ਕਰੋ।
ਇਹੋ ਜਿਹੇ ਬੰਦੇ ਤੋਂ ਵੀ ਬਚੋ, ਆਪਦੇ ਕੁੱਤੇ ਬਚਾ ਕੇ ਰੱਖੋ ਇਹੋ ਜਿਹੇ ਬੰਦੇ ਤੋਂ।
ਅੰਦਾਜ਼ਾ ਤੁਸੀਂ ਆਪ ਲਾ ਲਿਓ ਵੀ ਇਹਦੀ ਇਹ ਕਿੰਨੀ ਇਹਦੀ ਹਾਈਟ ਹੋਊਗੀ। ਬਹੁਤ ਵਧੀਆ ਮਤਲਬ ਸੰਭਾਲ ਕਰੀ ਵੀ ਇਹਨਾਂ ਦੀ, ਤੁਸੀਂ ਵੇਖ ਸਕਦੇ ਹੋ ਥੱਲੇ ਕੋਈ ਗੰਦ ਨਹੀਂ।
ਦੇਖੋ ਜੀ, ਪਤਾ ਕਰੋ ਕੀ ਉਹ ਕੁੱਤਾ ਹੀ ਹੈ, ਇਸੇ ਕੁੱਤੇ ਦੇ ਕਾਰਨ ਹੋਇਆ ਐਡਾ ਵੱਡਾ ਨੁਕਸਾਨ।
ਹਾਂਜੀ,
ਦੇਖੋ ਜੀ,
ਇਸੇ ਇਸੇ ਕਰਕੇ ਤਾਂ ਲੱਤਾਂ ਟੁੱਟੀਆਂ।
ਲਓ ਦੱਸੋ।
ਓ ਹੋ ਹੋ ਹੋ, ਵਾਕਈ ਬਈ ਇਹ ਤਾਂ
ਆ ਵਾਲ ਵੀ ਅੱਜੂ ਵਾਲ ਵੀ ਦਿਖਾ ਸਕਦਾ ਤੂੰ ਕੁੱਤੇ ਦੇ, ਪਰ ਥੋੜਾ ਜਿਹਾ ਜ਼ੂਮ ਕਰ ਲੈ ਜਾਂ ਨੇੜੇ ਹੋ ਜਾ,
ਇੱਥੇ ਲੱਗੇ ਪਏ ਪੱਟ ਤੇ ਯਾਰ, ਇੱਥੇ
ਹਾਂ
ਠੀਕ ਹੈ।
ਵਾਹਵਾ ਲੱਗੇ ਸੀਗੇ ਤੇ ਆਹ ਦੇ ਸਾਰਾ ਟੁੱਟ ਗਿਆ ਯਾਰ।
ਸਹੀ ਗੱਲ ਆ ਬਈ। ਤਾਂ ਕਰਕੇ ਬਈ ਆਪਦੇ ਕੁੱਤਿਆਂ ਦੀ ਦੇਖਭਾਲ ਕਰੋ, ਕਾਰਾਂ ਦੀ ਵੀ, ਕਿਉਂਕਿ
ਤੇ ਕਾਰਾਂ ਦੀ ਵੀ,
ਤੇ ਆ ਆ
ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਓ ਹੋ ਹੋ, ਵਾਕਈ ਸਹੀ ਗੱਲ ਆ ਬਈ।
ਹਾਂ, ਤੇ ਆਹ ਕਿਸੇ ਕੰਮ ਨਹੀਂ ਆਉਂਦਾ, ਇਹਦਾ ਵਿੱਚ ਵੜ ਗਿਆ ਸੀ ਜਦੋਂ ਵੱਜਿਆ।
ਇਹ ਇਹ ਤਾਂ ਵਿੱਚ ਵਾੜਤਾ ਸੀ, ਜਦੋਂ ਵਿੱਚ ਵੱਜਣਾ ਇਹ ਵਿੱਚ ਵੜ ਗਿਆ ਸੀਗਾ।
ਇਹ ਮੈਂ ਨਾ ਪੱਟ ਕੇ ਸਿੱਟੋ ਇਹਨੂੰ।
ਅਸਲੇ ਕੰਮ ਕੀ ਨਹੀਂ, ਇਹ ਕੰਮ ਵੀ ਕੀ ਹੋਵੇ ਨਕਲੀ, ਇਹ
ਯਾਰ ਇਹ ਪੁੱਠ ਇਹ ਪੁੱਠਾ ਹੋ ਕੇ ਵਿੱਚ ਵੜ ਗਿਆ ਸੀਗਾ ਇਹ।
ਹਾਂ,
ਅਸਲੀ ਹੋਵੇ ਤਾਂ ਮਾੜਾ ਮੋਟਾ ਕੰਮ ਕਰ ਜੇ।
ਉਹ ਡੋਰੀ ਫਿਰ ਵੀ ਬਾਹਰ ਰਹਿ ਗਈ।
ਇਹ ਤੇ ਗੱਲ ਆ, ਆਹ ਕੁੱਤਾ ਦੇਖ ਲਓ ਹਜੇ ਵੀ ਨਹੀਂ ਉੱਠ ਰਿਹਾ। ਕੀ ਆਹੀ ਕੁੱਤਾ ਉਹ?
ਓਹੋ,
ਨਹੀਂ, ਇਹ ਨਹੀਂਗਾ।
ਅੱਛਾ, ਇਹ ਨਹੀਂ ਫਿਰ, ਪਰ ਫਿਰ ਕੈਮਰਾ ਉਧਰ ਨੂੰ ਕਰ ਦੁਬਾਰੇ।
ਅੱਛਾ ਹੋਰ ਆ, ਮੈਂ ਕਿਤੇ ਆਹੀ ਹੈ।
ਉਹ ਯਾਰ ਅਵਲ ਕਰ ਅਵਲ ਕਰਾਣੇ ਦਾ ਸੀਗਾ ਕੋਈ।
ਗਲਤ ਕੁੱਤਾ ਚੁਣ ਲਿਆ ਸੀ ਅਸੀਂ।
ਹਜੇ ਐ ਬਚਤ ਰਹਿ ਗਈ ਵੀ ਇਕੱਲਾ ਬੰਪਰ ਹੀ ਟੁੱਟਿਆ।
ਇਹ ਵਿੱਚ ਵੱਜਣ ਵਾਲਾ ਕੁੱਤਾ ਅਵਲ ਖਰਾਣੇ ਦਾ ਪੱਕਾ ਵਸਨੀਕ ਦੱਸਿਆ ਜਾ ਰਿਹਾ ਜੀ। ਤੇ ਗੱਡੀ ਨੰਬਰ ਵੀ ਨੋਟ ਕਰ ਲਓ ਤੁਸੀਂ, ਜੇ ਕੁੱਤਾ ਤੁਹਾਡਾ ਮਰ ਗਿਆ ਹੋਵੇ ਤਾਂ ਕੇਸ ਕੀਤਾ ਜਾ ਸਕਦਾ ਆ ਬੰਦੇ ਤੇ। ਠੀਕ ਹੈ ਜੂਮਾਨ, ਦੱਸੋ।
ਨਹੀਂ ਸਹੀ ਗੱਲ ਆ ਬਾਈ ਜੀ। ਤੇ ਬਾਕੀ ਗੱਲ ਐ ਵੀ ਚਲੋ ਐ ਬਚਤ ਰਹਿ ਗਈ, ਹਾਸੀ ਮਜ਼ਾਕ ਇੱਕ ਪਾਸੇ ਵੀ ਚਲੋ ਬੰਪਰ ਦਾ ਹੀ ਇਕੱਲਾ ਨੁਕਸਾਨ ਹੋਇਆ। ਮੇਰੇ ਕਹਿਣ ਦਾ ਮਤਲਬ ਐ ਬੀਮਾ ਲੈਣ ਦੀ ਲੋੜ ਨਹੀਂ, ਬਾਹਰੋਂ ਬਾਹਰ ਹੋ ਜੂ ਸੈੱਟ ਇਹ।
ਸਹੀ ਗੱਲ ਹੈ। ਜੇ ਥੋੜੀ ਜਿਹੀ ਹੋਰ ਸਪੀਡ ਤੇ ਹੁੰਦੀ ਗੱਡੀ ਤੇ ਕੁੱਤਾ ਅਮਨੂ ਦੇ ਨਾਲ ਬੈਠਾ ਹੁੰਦਾ ਸੀਟ ਤੇ।
ਲਾਈਟ ਵੀ ਟੁੱਟ ਗਈ ਯਾਰ। ਨੁਕਸਾਨ ਇਹਦਾ ਵਾਹਵਾ ਹੋ ਗਿਆ ਕਿਉਂਕਿ ਆ ਪਚੱਤਰ ਸੌ ਦੀ ਲਾਈਟ ਪੈਂਤੀ ਸੌ ਦੀ ਆ, ਮਤਲਬ ਪੈਂਤੀ ਛੱਤੀ ਸੌ ਦੀ ਆ ਸੀ ਤੇ ਪੈਂਤੀ।
ਹਾਂ ਨਹੀਂ ਲਾਈਟ ਅੱਛਾ ਉਹ ਟੁੱਟ ਗਈ ਉਤਲੀ ਹੈ ਨਾ, ਸਮਝ ਗਿਆ ਤੇਰੀ ਗੱਲ। ਉਹ ਤਾਂ ਬਚ ਕੇ ਤੇਰਾ ਫੋਕ ਲਿਆ ਪਿਆ ਤਾਂ।
ਨਹੀਂ ਉਹ ਤਾਂ ਬਈ
ਨਹੀਂ, ਆਹ ਟੁੱਟ ਗਿਆ, ਇਹਦੇ ਲੌਕ ਟੁੱਟ ਗਿਆ ਅੰਦਰੋਂ।
ਠੀਕ ਹੈ ਠੀਕ ਹੈ ਠੀਕ ਹੈ, ਫਿਰ ਕੰਮ ਤਾਂ ਨਵਾਂ ਹੀ ਪਊਗਾ।
ਹਾਂ, ਇਹ ਨਵਾਂ ਪਊਗਾ।
ਚਲੋ ਕੋਈ ਨਹੀਂ, ਹੁੰਦੀਆਂ ਰਹਿੰਦੀਆਂ ਇਹੋ ਜਿਹੀਆਂ ਦੁਰਘਟਨਾਵਾਂ।
ਹਾਂ,
ਅਜੋ ਲਾਈਟ
ਪਰ ਬਈ ਆਪਦਾ
ਵੱਡੇ ਵੱਡੇ
ਖੋਲ ਕੇ ਵੇਖਣਗੇ
ਛੋਟੀਆਂ
ਸ਼ਹਿਰਾਂ 'ਚ ਛੋਟੀਆਂ ਛੋਟੀਆਂ
ਉਹ,
ਛੋਟੀਆਂ ਗੱਲਾਂ ਹੁੰਦੀਆਂ।
ਗੱਲਾਂ ਹੁੰਦੀਆਂ ਰਹਿੰਦੀਆਂ।
ਕਿਉਂਕਿ ਲਾਈਟ ਇੱਥੋਂ ਵਿੰਗੀ ਹੋ ਗਈ ਸੀਗੀ।
ਬਾਕੀ ਬਈ ਤੁਸੀਂ ਆਪਦਾ ਧਿਆਨ ਰੱਖਿਆ ਕਰੋ ਤੇ ਧਿਆਨ ਨਾਲ ਗੱਡੀ ਚਲਾਇਆ ਕਰੋ।
ਇਹੋ ਜਿਹੇ ਬੰਦੇ ਤੋਂ ਵੀ ਬਚੋ, ਆਪਦੇ ਕੁੱਤੇ ਬਚਾ ਕੇ ਰੱਖੋ ਇਹੋ ਜਿਹੇ ਬੰਦੇ ਤੋਂ।
ਹਾਂ
ਆ ਜਾ ਯਾਰ।
ਸਹੀ ਗੱਲ ਹੈ। ਦੋਸਤੋ, ਅਸੀਂ ਇਸ ਵਕਤ ਖੜ੍ਹੇ ਹਾਂ ਖੇਤਾਂ 'ਚ ਤੇ ਤੁਹਾਨੂੰ ਪਤਾ ਖੇਤਾਂ 'ਚ ਤੇ ਪੰਜਾਬ ਦੇ ਪਿੰਡਾਂ 'ਚ ਵੈਸੇ ਰੱਬ ਵਸਦਾ ਤੇ ਬੜਾ ਵਧੀਆ ਮਾਹੌਲ ਹੁੰਦਾ, ਕਣਕਾਂ ਪੱਕੀਆਂ। ਅੱਜ ਇੱਥੇ ਆਉਣ ਦਾ ਮੇਰਾ ਇੱਕ ਮਕਸਦ ਤਾਂ ਇਹ ਹੈ ਵੀ ਤੁਹਾਨੂੰ dhaniya ਦਿਖਾਉਣਾ, ਜਿਹਦੀ ਹਾਈਟ ਬਹੁਤ ਹੈ। ਤੁਸੀਂ ਦੱਸਿਓ, ਅੰਦਾਜ਼ਾ ਲਾਇਓ ਵੀ ਕਿੰਨੀ ਕੁ ਹੋਊਗੀ।
ਤੇ ਬਾਕੀ ਦੂਜਾ ਆਇਆ ਵੀ ਆ ਜਾਮਣਾ ਚਾਚਾ ਜੀ ਨੇ ਮਤਲਬ ਲਾਈਆਂ ਸੀਗੀਆਂ, ਵਾਹਵਾ ਵੱਡੀਆਂ ਹੋ ਗਈਆਂ ਤੇ ਹੋਰ ਡੇਢ ਦੋ ਮਹੀਨੇ ਤਾਈਂ ਇਹਨੂੰ ਪੂਰਾ ਫਲ ਪੈ ਜਾਊਗਾ ਤੇ ਇਹ ਵੀ ਗਾਂ ਠੇਕੇ ਦੇਣਗੇ। ਤੇ ਬਾਕੀ ਤੁਹਾਨੂੰ ਮੈਂ ਐਡਰੈਸ ਸਮਝਾ ਦੂੰਗਾ, ਕੋਈ ਚਾਹਵਾਨ ਹੋਇਆ ਤਾਂ। ਬਹੁਤ ਵਧੀਆ ਮਤਲਬ ਸੰਭਾਲ ਕਰੀ ਵੀ ਇਹਨਾਂ ਦੀ, ਤੁਸੀਂ ਵੇਖ ਸਕਦੇ ਹੋ ਥੱਲੇ ਕੋਈ ਗੰਦ ਨਹੀਂ। ਤੇ ਵੈਸੇ ਵੀ ਹੁਣ ਦਰਖਤ ਆਪਣੇ ਲੋਕ ਪੱਟ ਪੁੱਟ ਦਿੰਦੇ ਆ, ਪਰ ਇੱਥੇ ਮਤਲਬ ਪੂਰਾ ਵਧੀਆ ਜਿਹੜਾ ਸਾਂਭਿਆ ਗਿਆ ਇਹਨਾਂ ਨੂੰ ਤੇ ਚਾਹੀਦਾ ਵੀ ਆ। ਇਹਦੇ ਨਾਲ ਨਾਲੇ ਚਾਰ ਰੁਪਈਏ ਵੱਟੇ ਜਾਂਦੇ ਆ ਤੇ ਨਾਲੇ ਆਪ ਬੰਦਾ ਘਰ ਦਾ fruit ਖਾ ਲੈਂਦਾ। ਤੇ ਇਹ ਬੂਟੇ ਵੀ ਵਧੀਆ ਭਾਅ ਤੇ ਜਿਹੜਾ ਠੇਕੇ ਤੇ ਲੱਗ ਜਾਂਦੇ ਆ। ਬਹੁਤ ਵਧੀਆ ਮਾਹੌਲ ਪਿੰਡ ਆਦਨੀਆਂ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਦਿਖਾਉਣੇ ਆ ਜਿਹੜਾ ਮੈਂ ਧਨੀਆਂ ਦੀ ਗੱਲ ਕਰਦਾ ਸੀਗਾ, ਸਪੈਸ਼ਲ ਉਸੇ ਮਾਰੇ ਆਏ ਆ। ਆਜੋ, ਫੁੱਲਵਾੜੀ ਤਿਆਰ ਕਰੀ ਵੀ ਇਹਨਾਂ ਨੇ, ਬਾਹਰ-ਬਾਹਰ ਰਹਿੰਦੇ ਨੇ। ਤੇ ਅੱਜ ਇੱਥੇ ਆਉਣ ਦਾ ਇੱਕ ਹੀ ਮਕਸਦ ਸੀਗਾ ਵੀ ਤੁਹਾਨੂੰ ਧਨੀਆ ਦਿਖਾਉਣੇ ਆ ਅਸੀਂ। ਪਹਿਲਾਂ ਮੈਂ ਇੱਕ ਵੀਡੀਓ ਵੇਖੀ ਸੀ ਤੇ ਤੁਸੀਂ ਕੱਦ ਵੇਖੋ, ਸੁਖਪ੍ਰੀਤ ਖੜੀ ਮਾੜਾ ਵਿੱਚ ਯਾਰ, ਤੇ ਅੰਦਾਜ਼ਾ ਤੁਸੀਂ ਆਪ ਲਾ ਲਿਓ ਵੀ ਇਹਦੀ ਇਹ ਕਿੰਨੀ ਇਹਦੀ ਹਾਈਟ ਹੋਊਗੀ। ਵੇਖੋ ਤੁਸੀਂ ਕਿੱਡਾ ਕਿੱਡਾ ਹੈ, ਬਹੁਤ ਵਧੀਆ। ਬਾਕੀ ਨਾਲ ਚਾਚੇ ਨੇ ਹੋਰ ਵੀ ਆਹ ਵੀ ਲਾ ਰੱਖੇ ਆ ਤੇਰੇ ਗੋਭੀ ਤੇ ਹੋਰ, ਤੁਸੀਂ ਵੇਖ ਸਕਦੇ ਹੋ। ਬਾਹਰ-ਬਾਹਰ ਖੇਤਾਂ 'ਚ ਨਜ਼ਾਰਾ, ਆਸੇ-ਪਾਸੇ ਕਣਕਾਂ ਖੜੀਆਂ, ਕਣਕਾਂ ਹੀ ਪੱਕ ਗਈਆਂ ਹੁਣ ਤਾਂ। ਮੈਨੂੰ ਲੱਗਦਾ ਇਹ ਕੰਮ ਜਾਊਗਾ ਵੀਹ ਤਰੀਕ ਤੋਂ ਵੱਧ, ਪਰ ਹੁਣ ਹਾਲਾਤ ਵੇਖ ਕੇ ਲੱਗਦਾ ਵੀ ਛੇਤੀ ਕਣਕਾਂ ਵੱਢੀਆਂ ਜਾਣਗੀਆਂ। ਤੇ ਅੱਜ ਦੱਸਦੇ ਆ ਵੀ ਨਾਭੇ ਸਾਈਡ ਗੜੇ ਪਈ ਜਾਂਦੇ ਆ, ਤੇ ਪਰਮਾਤਮਾ ਕਿਸਾਨਾਂ ਤੇ ਮਿਹਰ ਕਰੇ, ਕਿਉਂਕਿ ਹੁਣ ਫਸਲ ਪੱਕੀ ਵੀ ਹੈ। ਤੇ ਇਸ ਵਕਤ ਸਭ ਤੋਂ ਜਿਹੜੀ ਜ਼ਿਆਦਾ ਫਿਕਰ ਹੁੰਦਾ ਕਿਸਾਨਾਂ ਨੂੰ ਹੀ ਹੁੰਦਾ ਵੀ ਖੜੀ ਫਸਲ ਤੇ ਕਿਤੇ ਕੁਛ ਹੋ ਨਾ ਜਾਵੇ। ਅਕਸਰ ਆਪਾਂ ਗਾਣੇ ਵੀ ਸੁਣਦੇ ਹੁੰਦੇ ਆ। ਤੇ ਤੁਸੀਂ ਵੇਖ ਲਓ ਵੀ ਛੇ ਮਹੀਨੇ ਸਬਰ ਕਰਿਆ ਕਿਸਾਨ ਨੇ, ਖੁੱਲ੍ਹੇ ਆਸਮਾਨ 'ਚ ਫਸਲ ਪਈ ਹੈ ਤੇ ਗਾਂਹ ਰੱਬ ਨੇ ਦੇਣਾ ਝਾੜ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ। ਬਾਕੀ ਐਤਕੀ ਗਰਮੀ ਵੀ ਛੇਤੀ ਪੈਣ ਲੱਗ ਗਈ ਸੀਗੀ ਤੇ ਹੁਣ ਟਰਾਲੀਆਂ 'ਚ ਜਦੋਂ ਪੈ ਗਈ ਕਣਕ ਉਦੋਂ ਬਾਅਦ ਹੀ ਪਤਾ ਲੱਗੂਗਾ ਵੀ ਕਿੰਨਾ ਝਾੜ ਨਿਕਲਦਾ ਤੇ ਕੀ ਰੇਟ ਹੈ। ਬਾਕੀ ਤੁਸੀਂ ਦੱਸੋ ਤੁਹਾਡੇ ਏਰੀਏ ਕਣੀ ਜਿਹੜਾ ਵਢਾਈ ਦਾ ਰੇਟ ਕੀ ਤੈਅ ਹੋਇਆ। ਤੇ ਸਾਡੇ ਤਾਂ ਅਜੇ ਗੱਲਾਂ ਬਾਤਾਂ ਚੱਲੀ ਜਾਂਦੀਆਂ, ਵੇਖੋ ਹੁਣ ਕਿੰਨਾ ਨਿਬੜਦਾ ਇਹ ਤਾਂ ਪਤਾ ਲੱਗੂਗਾ। ਤੇ ਬਾਕੀ ਘਰੇ ਸਬਜ਼ੀ ਲਾਉਣੀ ਚਾਹੀਦੀ ਹੈ, ਇਹਦੇ ਨਾਲ ਫਾਇਦਾ ਐਂ ਹੁੰਦਾ ਵੀ ਬੰਦਾ ਆਪਦੇ ਘਰੇ ਤੋੜੋ ਤੇ ਖਾਓ। ਹੁਣ ਤੁਸੀਂ ਵੇਖ ਲਓ ਨਾਲ ਘਰ ਆ, ਇੱਥੋਂ ਤੋੜੀ ਤੇ ਖਾ ਲਓ। ਬਾਕੀ ਚਾਚੇ ਨੇ ਪਿੱਛੇ ਵੀ ਬਹੁਤ ਕੁਛ ਲਾ ਰੱਖਿਆ, ਬਹੁਤ ਵਧੀਆ। ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦਿਖਾ ਕੇ ਲਿਆਇਆ ਵੀ ਜਾਮਣਾਂ ਦੇ ਬੂਟੇ ਲੱਗੇ ਹੋਏ ਆ। ਚਾਚਾ ਜੀ ਨੂੰ ਇਹਨਾਂ ਚੀਜ਼ਾਂ ਦਾ ਬਹੁਤ ਸ਼ੌਂਕ ਹੈ ਤੇ ਇਹ ਸ਼ੌਂਕ ਬਹੁਤ ਚੰਗਾ ਹੈ। ਇਹਦੇ ਨਾਲ ਇੱਕ ਤਾਂ ਬੰਦਾ ਲਾਲਚ ਲੱਗਿਆ ਰਹਿੰਦਾ ਹੈ, ਔਰਗੈਨਿਕ ਘਰ ਦੀ ਫਰੈਸ਼ ਸਬਜ਼ੀ। ਆਹ ਦੇਖੋ ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਬਾਕੀ ਤੁਹਾਨੂੰ ਅੱਗੇ ਤੋਂ ਦਿਖਾਈ ਦਿੱਤਾ, ਹੁਣ ਇਸ ਪਾਸੇ ਵੀ ਦਿਖਾ ਦਿੰਦੇ ਆ, ਜਾਓ। ਬਾਕੀ ਗੇਂਦੇ ਵੀ ਲਾ ਰੱਖੇ ਆ, ਵਾਹ ਜੀ ਵਾਹ। ਆਹ ਦੇਖੋ ਖੁੱਲ੍ਹਾ ਡੁੱਲਾ ਮਾਹੌਲ ਹੈ, ਪਿੱਛੇ ਵੀ ਚਾਚਾ ਜੀ ਨੇ ਲਾ ਰੱਖੀ ਸਬਜ਼ੀ ਸੁਬਜ਼ੀ।
ਤੇ ਸਾਹਮਣੇ ਆ ਗਈ ਜੀ ਨਹਿਰ। ਵੱਡੀਆਂ ਨਹਿਰਾਂ ਆਪਣੀਆਂ ਜਿਹੜੀਆਂ ਹਰੀਕੇ ਪੱਤਣ ਚ ਆਉਂਦੀਆਂ, ਇੱਕ ਰਾਜਸਥਾਨ ਜਾਂਦੀ ਹੈ ਤੇ ਇੱਕ ਆਪਣੀ ਆਹ ਨਹਿਰ ਗਏ ਚ ਵੀ ਨਹਿਰਾਂ ਪੜਦੀਆਂ। ਤੇ ਉਹ ਸਾਹਮਣੇ road ਆ ਗਈ। ਤੇ ਅਸੀਂ ਇਸ ਵਕਤ ਖੜੇ ਹਾਂ ਜੀ ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ। ਤੇ ਜਦੋਂ ਮਲੋਟ ਤੋਂ ਆਪਾਂ ਡੱਬ ਵਾਲੀ ਜਾਂਦੇ ਹਾਂ ਤਾਂ ਅੱਧ ਦੇ ਵਿੱਚ ਨਹਿਰਾਂ ਆਉਂਦੀਆਂ, ਨਹਿਰਾਂ ਤੋਂ ਉਰਾਂ ਹੀ ਮਤਲਬ ਚਾਚਾ ਜੀ ਦੀ ਢਾਣੀ ਹੈ। ਬਾਕੀ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ ਤੇ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੱਬ ਰਾਖਾ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ।